ਲੋਕਾਂ ਦਾ ਏਕਾ ਜਿੰਦਾਬਾਦ। 28 ਕਿੱਲਿਆਂ ਤੇ ਲਾਈ ਹੋਈ 45 ਤੁੜਾ ਕੇ ਜਾਵਾਂਗੇ। ਅਸੀਂ 29 ਤਰੀਕ ਤੋਂ ਲੈ ਕੇ ਲਗਾਤਾਰ ਮਾਨਸਾ ਦਾ ਐਸਡੀਐਮ ਆ ਜਿਹੜਾ, ਉਹਦੇ ਦਫ਼ਤਰ ਮੂਹਰੇ ਦਿਨ ਰਾਤ ਲਈ ਧਰਨਾ ਚੱਲਦਾ, ਕਿਉਂਕਿ ਸਾਡੇ ਤਿੰਨ ਜਿਹੜੇ ਕੇਸ ਹੈ, ਤਿੰਨ ਕੰਮ ਇਸ ਐਸਡੀਓ ਨੇ ਸਾਡੇ ਖਰਾਬ ਕੀਤੇ ਹੈ। ਜਿਵੇਂ ਪਹਿਲਾ ਕੰਮ ਸੀਗਾ ਸਾਡਾ, ਠੂਠੇ ਵਾਲੇ ਦੀ ਜ਼ਮੀਨ ਹੈ ਜਿਹੜੀ, ਉਹ 19, ਸਾਢੇ 19 ਮਹੀਨੇ ਹੋ ਗਏ ਸੀ ਰਜਿਸਟਰੀ ਕਰਾਈ ਨੂੰ, ਇੰਤਕਾਲ ਕਰਾਏ ਨੂੰ, ਉਹਦੇ ਪੈਸੇ ਨਹੀਂ ਸੀ ਦਿੱਤੇ। 19 ਮਹੀਨਿਆਂ ਬਾਅਦ ਅਸੀਂ 11,98,771 ਰੁਪਏ ਦਾ ਚੈੱਕ ਲੜ ਕੇ ਲੈਤਾ ਇਹਨਾਂ ਤੋਂ। ਇਵੇਂ ਜੋ ਕਰੀ ਰੱਲੇ ਦੀ ਇੱਕ ਜ਼ਮੀਨ ਹੈ ਪਿੰਡ ਦੀ, ਉਹ 28 ਕਿੱਲਿਆਂ ਦੇ ਉੱਤੇ ਬਿਨਾਂ ਲੋੜ ਤੋਂ 45 ਲਾਈ ਬੈਠਾ, ਜਿੱਥੇ ਨਾ ਪਹਿਲਾਂ ਲੜਾਈ ਹੋਈ ਹੈ, ਨਾ ਲੜਾਈ ਹੋਣ ਦੀ ਸੰਭਾਵਨਾ ਕੋਈ। ਇਵੇਂ ਜੋ ਕਰੀ ਇੱਕ ਜੋਗੇ ਦਾ ਮਸਲਾ ਸੀਗਾ, ਲੰਬੇ ਸਮੇਂ ਤੋਂ ਕਿਸਾਨ ਆਪਦੀ ਜ਼ਮੀਨ ਹੈ ਜਿਹੜੀ ਵਾਹੁੰਦਾ ਹੁੰਦਾ ਸੀ ਪੀੜ੍ਹੀਆਂ ਤੋਂ ਲੈ ਕੇ, ਉਹ ਇਹਨਾਂ ਨੇ ਕਿਸੇ ਦੇ ਦਬਾਅ ਹੇਠ ਆ ਕੇ ਉਹ ਜਿਹੜੀ ਜ਼ਮੀਨ ਹੈ ਤਿੰਨ ਪੀੜ੍ਹੀਆਂ ਵਾਲੀ, ਉਹ ਤੋੜੀ। ਅਸੀਂ ਨਾ ਇਹਨਾਂ ਦਾ ਕੋਈ ਜਵਾਬ ਹੈ, ਨਾ ਇਹਨਾਂ ਕੋਲੇ ਅਪੀਲ ਹੈ ਕੋਈ, ਕਿਉਂਕਿ ਇੱਥੇ ਕੇਸ ਸਾਡਾ ਜਿਹੜਾ ਹਾਈ ਕੋਰਟ ਦੇ ਵਿੱਚ ਚੱਲਦਾ ਸੀਗਾ, ਉਹ ਜਿਹੜਾ ਮਦਈ ਧਿਰ ਹੈ ਉਹ ਜਿੱਤੀ ਹੋਈ ਹੈ, ਜਿਹੜੀ ਹਰੀ ਹੋਈ ਧਿਰ ਹੈ ਉਹਨੂੰ ਨਾ ਠੀਕ ਕਰਾਉਣ ਦੇ ਪਿੱਛਾ ਲੈ ਕੇ ਆਪਦੇ ਕੋਲੇ ਦਰਖਾਸਤ ਲੈ ਲਈ ਹੈ। ਉਹਦੇ ਤੇ ਉਹ ਬਿਨਾਂ ਦੂਜੀ ਧਿਰ ਨੂੰ ਬੁਲਾਏ ਬਿਨਾਂ, ਬਿਨਾਂ ਕੋਈ ਤਰੀਕ ਪਾਏ ਬਿਨਾਂ, ਆਟੋਮੈਟਿਕ ਹੀ ਸਾਰੀ ਫਰਦ ਦੇ ਉੱਤੇ ਜਿਹੜੀ ਉਹ ਵਿਰੋਧੀ ਧਿਰ ਨਾਲ ਚੜ੍ਹਾਤੀ। ਇਹ ਤਿੰਨੇ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਪਿਛਲੀ 29 ਤਰੀਕ ਤੋਂ ਬੈਠੇ ਆ। ਅੱਜ 23 ਦਿਨ ਹੋ ਗਏ ਪੂਰੇ ਦਿਨ ਰਾਤ ਬੈਠਿਆਂ ਨੂੰ। ਤੇ ਇੱਥੋਂ ਦੀ ਸਰਕਾਰ ਜਿਹੜੀ ਕਹਿੰਦੀ ਸੀ ਵੀ ਧਰਨੇ ਸਾਡੇ ਰਾਜ ਦੇ ਵਿੱਚ ਨਹੀਂ ਲੱਗਣਗੇ, ਤਾਂ ਉੱਥੇ ਲਗਾਤਾਰ ਪੱਕੇ ਮੋਰਚੇ ਜਿਹੜੇ ਲਗਾਤਾਰ ਜਾਰੀ ਹੈ। ਇਸ ਕਰਕੇ ਅਸੀਂ ਕੱਲ੍ਹ ਨੂੰ ਪੰਜਾਬ ਦੀ ਮੀਟਿੰਗ ਹੈ ਬਰਨਾਲੇ ਤਰਕਸ਼ੀਲ ਭਵਨ ਦੇ ਵਿੱਚ। ਕੱਲ੍ਹ ਨੂੰ ਕੋਈ ਵੱਡਾ ਐਲਾਨ ਕਰਨ ਜਾ ਰਹੇ ਆ ਦੋ ਜ਼ਿਲ੍ਹਿਆਂ ਦਾ, ਉੱਥੇ ਵੱਡਾ ਇਕੱਠ ਕਰਾਂਗੇ। ਇੱਥੋਂ ਦੇ ਨਫਾ ਨੁਕਸਾਨ ਦੀ ਇੱਥੋਂ ਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਕਿਉਂਕਿ ਸਾਡਾ ਜਮਹੂਰੀ ਹੱਕ ਹੈ। ਜਦੋਂ ਕਦੇ ਵੀ ਕੋਈ ਕਿਸੇ ਨਾਲ ਧੱਕਾ ਹੁੰਦਾ, ਉੱਥੇ ਖੜਦੇ ਆ। ਤੇ ਪਰ ਐਸਡੀਐਮ ਚੁੱਪ ਹੈ। ਕਈ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ, ਇੱਕ ਵੀ ਗੱਲ ਦਾ ਜਵਾਬ ਨਹੀਂ ਦਿੰਦਾ ਐਸਡੀਐਮ ਵੀ ਤੁਸੀਂ ਇਸ ਪੱਖੋਂ ਗਲਤ ਆ। ਤੇ ਜਦੋਂ ਗਲਤ ਹੈ ਨਹੀਂ ਅਸੀਂ, ਤਾਂ ਤੁਸੀਂ ਗਲਤ ਕੰਮ ਕਰਿਆ। ਅਸੀਂ ਕਈ ਵਾਰੀ ਕਿਹਾ ਵੀ ਤੁਸੀਂ ਉਹਨੂੰ ਦਰੁਸਤੀ ਕਰਕੇ ਕਿਸਾਨਾਂ ਨੂੰ ਇਨਸਾਫ ਦਿਓ, ਪਰ ਉਹ ਚੁੱਪ ਹੈ। ਤੇ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਅਗਲਾ ਪ੍ਰੋਗਰਾਮ ਦੇ ਕੇ ਅਸੀਂ ਓਨਾ ਚਿਰ ਸੰਘਰਸ਼ ਜਾਰੀ ਰੱਖਾਂਗੇ ਜਿੰਨਾ ਚਿਰ ਇਹ ਦੋਨੇ ਪਰਿਵਾਰਾਂ ਨੂੰ, ਦੋਨੇ ਪਿੰਡਾਂ ਨੂੰ ਇਨਸਾਫ ਨਹੀਂ ਮਿਲਦਾ।